ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਬਗਦਾਦ ਵੱਲ ਚੱਲ ਪਏ। ਜਦੋਂ ਗੁਰੂ ਨਾਨਕ ਸਾਹਿਬ ਜੀ ਬਗਦਾਦ ਦੀ ਧਰਤੀ ਤੇ ਪਹੁੰਚੇ ਤਾਂ ਉਹਨਾਂ ਨੇ ਨਗਰ ਦੇ ਬਾਹਰ-ਬਾਰ ਫੇਰਾ ਪਾ ਲਿਆ, ਅਰਥਾਤ ਆਪਣਾ ਡੇਰਾ ਨਗਰ ਦੇ ਬਾਹਰ ਹੀ ਲਾ ਲਿਆ। ਭਾਈ ਮਰਦਾਨਾ ਜੀ ਵੀ ਨਾਲ ਸੀ। ਗੁਰੂ ਨਾਨਕ ਸਾਹਿਬ ਜੀ ਨੇ ਮਰਦਾਨੇ ਨੂੰ ਆਖਿਆ ਕਿ ਮਰਦਾਨਿਆਂ, ਕੱਢ ਰਬਾਬ, ਬਾਣੀ ਆਈ ਹੈ। ਤਾਂ ਮਰਦਾਨੇ ਨੇ ਰਬਾਬ ਕੱਢ ਕੇ ਵਜਾਉਣੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਗਾਇਆ, ਕੀਰਤਨ ਕੀਤਾ। ਕਹਿੰਦੇ ਨੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਉਸ ਜਗ੍ਹਾ ਤੇ ਕੀਰਤਨ ਕੀਤਾ ਤਾਂ ਸਾਰਾ ਬਗਦਾਦ ਸੁੰਨਸਾਨ ਹੋ ਗਿਆ। ਸਾਰਾ ਬਗਦਾਦ ਸੁੰਨਸਾਨ ਹੋ ਗਿਆ, ਅਰਥਾਤ ਸਾਰਾ ਬਗਦਾਦ ਖਾਲੀ ਹੋ ਗਿਆ। ਉੱਥੋਂ ਦੇ ਜਿੰਨੇ ਵੀ ਲੋਕ ਸੀ, ਉਹ ਸਾਰੇ ਜਾਣੇ ਸ਼ਬਦ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆ ਗਏ ਅਤੇ ਚਰਨਾਂ ਵਿੱਚ ਬੈਠ ਕੇ ਬੜੇ ਹੀ ਪਿਆਰ ਨਾਲ, ਬੜੇ ਹੀ ਸਤਿਕਾਰ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਜੋ ਸ਼ਬਦ ਸੀ, ਕੀਰਤਨ ਗੁਰੂ ਨਾਨਕ ਸਾਹਿਬ ਜੀ ਕਰ ਰਹੇ ਸੀ, ਉਹ ਸੁਣਨ ਲੱਗੇ। ਉਹਨਾਂ ਦੀ ਸ਼ਬਦ ਵਿੱਚ ਤਾੜੀ ਲੱਗ ਗਈ। ਤਾੜੀ ਦਾ ਅਰਥ ਹੈ ਉਹਨਾਂ ਦਾ ਸ਼ਬਦ ਵਿੱਚ ਹੀ ਮਨ ਲੱਗ ਗਿਆ। ਸਾਰਾ ਬਗਦਾਦ ਖਾਲੀ ਹੋ ਗਿਆ। ਤੇ ਉੱਥੋਂ ਦਾ ਇੱਕ ਪੀਰ ਸੀ ਦਸਤਗੀਰ, ਪੀਰ ਦਾ ਨਾਮ ਸੀ ਦਸਤਗੀਰ। ਜਦੋਂ ਉਸਨੇ ਵੇਖਿਆ ਕਿ ਸਾਰਾ ਨਗਰ ਹੀ ਖਾਲੀ ਹੋ ਗਿਆ ਹੈ, ਸੁੰਨਸਾਨ ਹੋ ਗਈ ਹੈ, ਉਹ ਪੀਰ ਬੜਾ ਹੈਰਾਨ ਹੋਇਆ। ਤਾਂ ਉਹਨੇ ਵੇਖਿਆ ਅਸਲ ਵਿੱਚ ਗੱਲ ਕੀ ਹੈ। ਤਾਂ ਉਹਨੇ ਵੇਖਿਆ ਧਿਆਨ ਲਗਾ ਕੇ, ਸਭ ਤੋਂ ਪਹਿਲਾਂ ਉਹਨੇ ਧਿਆਨ ਲਗਾਇਆ, ਕਿਉਂਕਿ ਜਿਹੜਾ ਪੀਰ ਸੀ ਦਸਤਗੀਰ, ਉਹ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਉਹਨੇ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਸੀ। ਸਭ ਤੋਂ ਪਹਿਲਾਂ ਉਹਨੇ ਧਿਆਨ ਲਗਾਇਆ ਤਾਂ ਉਹ ਕੀ ਵੇਖਦਾ ਹੈ ਕਿ ਇੱਕ ਵੱਡਾ ਫਕੀਰ, ਇੱਕ ਮਸਤਾਨਾ ਬੈਠਾ ਹੋਇਆ ਹੈ, ਸਾਰੇ ਲੋਕ ਉਸਦੇ ਆਲੇ ਦੁਆਲੇ ਬੈਠੇ ਹੋਏ ਨੇ। ਤਾਂ ਉਹ ਫਕੀਰ ਜਿਹੜਾ ਉਹ ਪੀਰ ਸੀ ਦਸਤਗੀਰ, ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚਿਆ ਅਤੇ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਅਸਲ ਵਿੱਚ ਤੁਸੀਂ ਕੌਣ ਹੋ?
ਤੁਹਾਡੀ ਕੁੱਲ ਕੀ ਹੈ? ਤੁਹਾਡਾ ਗੁਰੂ ਕੌਣ ਹੈ? ਤਾਂ ਭਾਈ ਮਰਦਾਨਾ ਜੀ ਨੇ ਫਿਰ ਇਸ ਦਾ ਉੱਤਰ ਦਿੱਤਾ ਕਿ ਇਹ ਗੁਰੂ ਨਾਨਕ ਸਾਹਿਬ ਜੀ ਆਪ ਹੀ ਗੁਰੂ ਨੇ ਤੇ ਇਹ ਆਪ ਹੀ ਕਰਤਾਰ ਦਾ ਰੂਪ ਹੈ। ਇਹਨਾਂ ਅਤੇ ਇਹਨਾਂ ਦੇ ਵਿੱਚ ਅਤੇ ਉਸ ਅਕਾਲ ਪੁਰਖ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ। ਇਸ ਦਾ ਉੱਤਰ ਭਾਈ ਮਰਦਾਨਾ ਜੀ ਨੇ ਦਿੱਤਾ ਕਿ ਇਹ ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ, ਇਹ ਆਪ ਹੀ ਅਕਾਲ ਪੁਰਖ ਦਾ ਰੂਪ ਨੇ, ਇਹ ਆਪ ਹੀ ਗੁਰੂ ਨੇ। ਤੇ ਇੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇਹ ਗੱਲ ਧਰਤੀ, ਆਕਾਸ਼ ਅਤੇ ਦਸਾਂ ਦਿਸ਼ਾਵਾਂ ਨੇ ਚੰਗੀ ਤਰ੍ਹਾਂ ਜਾਣ ਲਈ ਸੀ ਕਿ ਗੁਰੂ ਨਾਨਕ ਸਾਹਿਬ ਜੀ ਸਾਰਿਆਂ ਦਾ ਉਧਾਰ ਕਰਨ ਲਈ ਇਸ ਸੰਸਾਰ ਵਿੱਚ ਆਏ ਨੇ, ਸੰਸਾਰ ਨੂੰ ਤਾਰਨ ਲਈ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨੇ। ਇਸ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਖਾਸ ਕਰਕੇ ਆਪਣੀਆਂ ਵਾਰਾਂ ਵਿੱਚ ਕੀਤਾ ਹੈ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਰੂਪ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹ ਸੀ ਇੱਕ ਛੋਟੀ ਜਿਹੀ ਕਥਾ। ਤੇ ਵਾਹਿਗੁਰੂ ਜੀ, ਅਗਰ ਇਹ ਕਥਾ ਸੁਣਾਉਂਦੇ ਹੋਏ ਮੇਰੇ ਕੋਲ ਕੋਈ ਭੁੱਲ, ਕੋਈ ਗਲਤੀ ਹੋ ਗਈ ਹੋਵੇ ਤਾਂ ਵਾਹਿਗੁਰੂ ਜੀ ਮੈਂ ਮਾਫੀ ਚਾਹੁੰਦਾ ਹਾਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।